ਗੜੀ ਬੇਟ ਦੇ ਵਿੱਚ ਮੌਜੂਦ ਹਾਂ ਤਾਂ ਇੱਥੋਂ ਦੇ ਮੌਜੂਦਾ ਸਰਪੰਚ ਸਤ ਬਲਿਹਾਰ ਸਿੰਘ ਨੇ ਗ੍ਰੰਥੀ ਸਿੰਘਾਂ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਸਨਮਾਨ ਕੀਤਾ।
ਸ਼ੁਕਰਾਨੇ ਦਾ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਸੀ ਇਹਨਾਂ ਨੇ, ਜੋ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਜਿੱਤ ਬਖਸ਼ੀ ਹੈ, ਸਰਪੰਚੀ ਪੰਜ ਸਾਲ ਦੀ ਸੇਵਾ ਬਖਸ਼ੀ ਹੈ, ਉਹਦੇ ਉਪਰਾਲੇ ਸਦਕਾ ਸੰਗਤ ਦਾ ਧੰਨਵਾਦ ਤੇ ਗੁਰੂ ਮਹਾਰਾਜ ਜੀ ਦਾ ਧੰਨਵਾਦ, ਕੋਟਨ ਕੋਟ ਗੁਰੂ ਮਹਾਰਾਜ ਧੰਨਵਾਦ ਕਰਨਾ ਸੀ ਇਹਨਾਂ ਨੇ। ਤੇ ਜਦੋਂ ਭੋਗ ਦੀ ਤਿਆਰੀ ਸੀ ਤਾਂ ਰੁਮਾਲ ਸਾਹਿਬ ਸਰਪੰਚ ਸਾਹਿਬ ਲੈ ਕੇ ਆਏ ਨੇ। ਭੋਗ ਪਾਉਣ ਤੋਂ ਉਪਰੰਤ ਰੁਮਾਲ ਸਾਹਿਬ ਪਾਉਣ ਲੱਗਿਆਂ ਨੇ ਅਸੀਂ ਦੇਖਿਆ, ਇਹ ਕਹਿੰਦੇ ਤੁਹਾਡੀਆਂ ਪੰਜਾਂ ਸਿੰਘਾਂ ਨੂੰ ਸਨਮਾਨ ਕੀਤਾ ਸੀ, ਜੋ ਗੁਰੂ ਮਹਾਰਾਜ ਨੇ ਸਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕੀਤੀ ਹੈ। ਇਹਨਾਂ ਦੇ ਵੀ ਪਰਿਵਾਰ ਵਿੱਚ ਵਿਦੇਸ਼ ਵਿੱਚ ਬੱਚੇ ਨੇ, ਉਹ ਵੀ ਫੋਨ ਕਰਕੇ ਪੁੱਛਦੇ ਰਹਿੰਦੇ ਨੇ, ਬਾਬਾ ਜੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਤੁਸੀਂ ਕਹਿੰਦੇ ਸੰਗਣਾ ਨਹੀਂ।
ਅੱਜ ਕੱਲ੍ਹ ਦੇ ਦੌਰ ਦੇ ਵਿੱਚ ਗ੍ਰੰਥੀ ਸਿੰਘ ਨੂੰ ਛੇ ਤੋਂ ਸੱਤ ਹਜ਼ਾਰ ਰੁਪਈਆ ਪਿੰਡ ਦੇ ਵਿੱਚੋਂ ਤਨਖਾਹ ਮਿਲਦੀ ਹੈ, ਜਿਹਦੇ ਵਿੱਚ ਪਰਿਵਾਰ ਦੇ ਵਿੱਚ ਜੇ ਦੋ ਬੱਚੇ ਵੀ ਨੇ ਤਾਂ ਆਪਾਂ ਉਹਨਾਂ ਦੀ ਐਜੂਕੇਸ਼ਨ ਪੜ੍ਹਾਈ 'ਤੇ ਵੀ ਲਾ ਲਈਏ, ਉਹ ਹੀ ਖਰਚਾ ਨਹੀਂ ਪੂਰਾ ਹੁੰਦਾ ਤਾਂ ਪਰਿਵਾਰ ਕਿਵੇਂ ਗ੍ਰੰਥੀ ਸਿੰਘ ਪਾਲ ਸਕਦਾ? ਕਈ ਪਿੰਡਾਂ ਦੇ ਵਿੱਚ ਤਾਂ ਅਸੀਂ ਦੇਖਿਆ ਵੀ ਗ੍ਰੰਥੀ ਸਿੰਘਾਂ ਨੂੰ ਆਪਾਂ ਡਾਲੀ ਕਰਨ ਲਾ ਦਿੰਦੇ ਹਾਂ ਵੀ ਦੁੱਧ ਇਕੱਠਾ ਕਰ ਲਓ, ਪ੍ਰਸ਼ਾਦੇ ਇਕੱਠੇ ਕਰ ਲਓ। ਇਹ ਵੀ ਇੱਕ ਹਿਸਾਬ ਦਾ ਜੇ ਆਪਾਂ ਸਮਝੀਏ ਨਾ, ਇੱਕ ਤਾਂ ਹੋ ਜਾਂਦਾ ਮੰਗਤਾ, ਮੰਗਤੇ ਤੋਂ ਵੀ ਘੱਟ ਆਪਾਂ ਇਸ ਚੀਜ਼ ਨੂੰ ਸਮਝਦੇ ਹਾਂ ਵੀ ਇਹ ਇੰਨਾ ਹੋਣਾ ਨਹੀਂ ਚਾਹੀਦਾ ਗ੍ਰੰਥੀ ਸਿੰਘ ਨਾਲ, ਕਿਉਂਕਿ ਜਿਹੜਾ ਮਹਾਰਾਜ ਦਾ ਵਜ਼ੀਰ ਹੈ ਉਹਨੂੰ ਤਕਰੀਬਨ ਮਹਾਰਾਜ ਦੀ ਤਾਬਿਆ 'ਤੇ ਡਿਊਟੀ ਕਰਨੀ ਚਾਹੀਦੀ ਹੈ, ਹਰੇਕ ਸਹੂਲਤ ਉਹਨੂੰ ਮਿਲਣੀ ਚਾਹੀਦੀ ਹੈ। ਕੋਈ ਵੀ ਆਰਕੈਸਟਰਾ ਵਾਲੇ ਲੱਗ ਜੇ, ਮੈਂ ਕਹਿੰਦਾ ਤਕਰੀਬਨ ਕੋਈ ਸੌ ਦੇ ਵਿੱਚੋਂ ਦਸ ਵੀਹ ਬੰਦੇ ਹੋਣਗੇ, ਨਹੀਂ ਤਾਂ ਸੌ ਰੁਪਈਆ ਜਾਂ ਪੰਜਾਹ ਰੁਪਈਏ ਤਾਂ ਉਹਨੂੰ ਦਿੰਦੇ ਹੀ ਦਿੰਦੇ ਨੇ। ਅਤੇ ਜਦੋਂ ਆ ਜਾਂਦੀ ਕੀਰਤਨੀਏ ਦੀ ਵਾਰੀ, ਕ- ਕਥਾ ਕਰਦਾ ਹੋਵੇਗਾ ਜਾਂ ਕੀਰਤਨ ਕਰਦਾ ਹੋਵੇਗਾ, ਆਪਾਂ ਆਪਣੇ ਬਟੂਏ ਦੇ ਵਿੱਚੋਂ ਵੱਧ ਤੋਂ ਵੱਧ ਇਹ ਦਿੰਦੇ ਹਾਂ, ਜਾਂ ਦਸਾਂ ਵਾਲਾ ਜਾਂ ਪੰਜਾਂ ਵਾਲਾ। ਜੇ ਵੀਹ ਵਾਲਾ ਵੀ ਹੋਵੇਗਾ ਤਾਂ ਉਹ ਵੀ ਦਸ ਦਾ ਮੱਥਾ ਟੇਕ ਕੇ ਜਾਂ ਵੀਹ ਦਾ ਮੱਥਾ ਟੇਕ ਕੇ ਦਸ ਰੁਪਈਆ ਆਪਾਂ ਵਾਪਸ ਚੁੱਕ ਲੈਂਦੇ ਹਾਂ।
ਤੁਹਾਡੇ ਹੋਰ ਵੀ ਬਹੁਤ ਜਿਹੜੇ ਸਾਥੀ ਹੋਣਗੇ ਜਿਹੜੇ ਗ੍ਰੰਥੀ ਸਿੰਘ ਨੇ, ਉਹਨਾਂ ਨਾਲ ਵੀ ਵਿਚਾਰਾਂ ਹੁੰਦੀਆਂ ਹੋਣਗੀਆਂ। ਕਿਹੜੇ ਕਿਹੜੇ ਸਮੱਸਿਆ ਤੁਹਾਨੂੰ ਹੁਣ ਤੱਕ ਆ ਰਹੀਆਂ ਸੀ? ਸੱਤ ਹਜ਼ਾਰ ਰੁਪਏ ਦੇ ਵਿੱਚ ਇੱਕ ਪਰਿਵਾਰ ਦਾ ਆਪਣੇ ਬੱਚਿਆਂ ਨੂੰ ਪਾਲਣਾ ਕਿੰਨਾ ਕੁ ਔਖਾ ਹੁੰਦਾ?
ਅੱਜ ਦੀ ਮਹਿੰਗਾਈ 'ਚ ਔਖਾ ਜੀ, ਵੈਸੇ ਸਾਡੇ ਇਲਾਕੇ ਦੇ ਵਿੱਚ ਆਮ ਸਾਡੇ ਦੇ ਪਿੰਡਾਂ ਦੇ ਗ੍ਰੰਥੀਆਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਪਰ ਆਪਾਂ ਨੂੰ ਇੱਦਾਂ ਦੀ ਕੋਈ ਦਿੱਕਤ ਨਗਰ ਦੇ ਸਹਿਯੋਗ ਨਾਲ ਨਹੀਂ ਆਉਣ ਦਿੱਤੀ ਗਈ। ਇਹ ਪਰਿਵਾਰ ਵੀ ਕਿਤੇ ਵੀ ਇਹਨਾਂ ਨੂੰ ਲੋੜ ਪਵੇ ਤਾਂ ਇਹਨਾਂ ਨੇ ਪਹਿਲਾਂ ਸਾਨੂੰ ਫੋਨ ਕਰਨਾ, ਬਾਬਾ ਜੀ ਤੁਸੀਂ ਪਹੁੰਚੋ। ਕਿਤੇ ਵੀ ਇਹਨਾਂ ਨੇ ਖੰਨੇ ਤੱਕ ਵੀ ਸਾਨੂੰ ਬਿੱਗ ਪੈਲਸ ਦੇ ਵਿੱਚ ਲੈ ਜਾ ਕੇ ਵੀ ਅਰਦਾਸ ਬੇਨਤੀ ਸਾਨੂੰ ਸੱਦਿਆ ਇਹਨਾਂ ਨੇ, ਕਹਿੰਦੇ ਬਾਬਾ ਜੀ ਤੁਸੀਂ ਉਹ ਕਰਨੀ ਅਰਦਾਸ। ਕਿਤੇ ਵੀ ਗਏ ਹੋਣ ਨਾ ਸਰਪੰਚ ਸਾਹਿਬ ਇਹ, ਅਤੇ ਇਹਨਾਂ ਨੇ ਪਹਿਲ ਸਾਨੂੰ ਦੇਣੀ ਹੈ, ਬਾਬਾ ਜੀ ਤੁਸੀਂ ਪਹੁੰਚਣਾ ਅਰਦਾਸ ਕਰਨ, ਅਤੇ ਮਾਣ ਸਤਿਕਾਰ ਪੂਰਾ ਕਰਦੇ ਨੇ। ਇੱਦਾਂ ਹੀ ਸਾਰੇ ਨਗਰਾਂ ਦੇ ਵਿੱਚ ਹੋਣਾ ਚਾਹੀਦਾ, ਜਿਵੇਂ ਇੱਕ ਨਗਰ ਨੇ ਪਹਿਲ ਕੀਤੀ ਹੈ, ਗ੍ਰੰਥੀ ਸਿੰਘਾਂ ਨੂੰ ਸੋਨੇ ਦੀਆਂ ਮੁੰਦਰੀਆਂ ਨਾਲ ਸਨਮਾਨਿਤ ਕੀਤਾ ਹੈ।
ਅਸੀਂ ਗੜੀ ਬੇਟ ਦੇ ਵਿੱਚ ਮੌਜੂਦ ਹਾਂ ਤਾਂ ਇੱਥੋਂ ਦੇ ਮੌਜੂਦਾ ਸਰਪੰਚ ਸਤ ਬਲਿਹਾਰ ਸਿੰਘ ਨੇ ਗ੍ਰੰਥੀ ਸਿੰਘਾਂ ਨੂੰ ਅ, ਸੋਨੇ ਦੀਆਂ ਮੁੰਦਰੀਆਂ ਦੇ ਨਾਲ ਸਨਮਾਨ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਕਈ ਵਾਰ ਮੁੱਦਾ ਉੱਠਦਾ ਕਿ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਉਨਾ ਮਾਣ ਸਤਿਕਾਰ ਨਹੀਂ ਮਿਲਦਾ, ਕਿਉਂਕਿ ਉਹਨਾਂ ਦੇ ਵੀ ਬੱਚੇ ਹੁੰਦੇ ਨੇ, ਉਹਨਾਂ ਨੇ ਵੀ ਆਪਣਾ ਪਰਿਵਾਰ ਚਲਾਉਣਾ ਹੁੰਦਾ। ਇਹ ਮਸਲਾ ਕਈ ਵਾਰ ਖੜ੍ਹਾ ਹੋਇਆ ਏ, ਪਰ ਹੁਣ ਪੰਜਾਬ ਦੇ ਵਿੱਚ ਇੱਕ ਅ, ਲੜੀ ਚੱਲੀ ਆ। ਜਿਸ ਤਰ੍ਹਾਂ ਅ, ਬਡਾਲੀ ਦਾ ਇੱਕ ਨੇੜਲਾ ਪਿੰਡ ਸੀ ਤਾਂ ਉੱਥੇ ਦੇ ਜਿਹੜੀ ਸੰਗਤ ਸੀ ਉਹਨਾਂ ਨੇ ਗ੍ਰੰਥੀ ਸਿੰਘ ਦੀ ਪੈਨਸ਼ਨ ਵੀ ਲਾਈ ਆ ਪੱਕੀ ਤੇ ਉਸ ਦੇ ਨਾਂ ਤੇ ਐਫ ਡੀ ਕਰਵਾਈ ਆ। ਇਸੇ ਤਰ੍ਹਾਂ ਇੱਕ ਮਲੇਰਕੋਟਲੇ ਤੋਂ ਮਸਲਾ ਆਇਆ ਤਾਂ ਉੱਥੇ ਦੀ ਸੰਗਤ ਨੇ ਗ੍ਰੰਥੀ ਸਿੰਘ ਨੂੰ ਕੋਠੀ ਬਣਵਾ ਕੇ ਦਿੱਤੀ। ਇਹ ਲੜੀ ਹੈ ਜਿਹੜੀ ਪੰਜਾਬ ਦੇ ਵਿੱਚ ਚੱਲੀ ਆ, ਪੋਜ਼ੀਟਿਵ ਚੀਜ਼ ਆ, ਤਾਂ ਕਿ ਇਹ ਲਹਿਰ ਆ ਜਿਹੜੀ ਹੋਰ ਜ਼ਿਆਦਾ ਵਧੇ। ਜਿੱਥੇ ਕਿ ਗ੍ਰੰਥੀ ਸਿੰਘਾਂ ਦੀ ਮਾੜੀ ਹਾਲਤ ਆ, ਜਿੱਥੇ ਕਿ ਤਾਂ ਗ੍ਰੰਥੀ ਸਿੰਘਾਂ ਦੀ ਤਨਖਾਹ ਘੱਟ ਆ, ਤਾਂ ਉੱਥੇ ਇਹ ਜਦੋਂ ਅਜਿਹੀਆਂ ਖਬਰਾਂ ਆਉਂਦੀਆਂ ਨੇ, ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਹੋਰ ਲੋਕਾਂ ਦੇ ਲਈ ਵੀ ਜਿਹੜੀ ਇੱਕ ਸੇਧ ਮਿਲਦੀ ਆ, ਉਹਨਾਂ ਉਹ ਵੀ ਜਿਸ ਅ, ਕਦਮ ਵੱਲ ਵੱਧ ਸਕਦੇ ਨੇ। ਸਾਡੇ ਨਾਲ ਸਰਪੰਚ ਸਾਹਿਬ ਨੇ, ਗੱਲਬਾਤ ਕਰਦੇ ਹਾਂ। ਬਹੁਤ ਵਧੀਆ ਇਹਨਾਂ ਦਾ ਉਪਰਾਲਾ, ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਵੀ ਹੋ ਰਹੀ ਆ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਗ੍ਰੰਥੀ ਸਿੰਘਾਂ ਦਾ ਇਸ ਤਰੀਕੇ ਦੇ ਨਾਲ ਮਾਣ ਸਤਿਕਾਰ ਕਰਨਾ ਹੈ? ਕਿਉਂਕਿ ਅ, ਸਮਾਜ ਦੇ ਵਿੱਚ ਇਹ ਵੀ ਹੁੰਦਾ ਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਹਾਲਤ ਆ ਬਹੁਤ ਗ੍ਰੰਥੀ ਸਿੰਘਾਂ ਦੀ ਮਾੜੀ ਆ, ਉਹਨਾਂ ਦੇ ਪਰਿਵਾਰਕ ਅ, ਜਿਹੜੇ ਅ, ਜੀ ਨੇ ਉਹ ਤਨਖਾਹ 'ਤੇ ਗੁਜ਼ਾਰਾ ਨਹੀਂ ਕਰ ਸਕਦੇ।
ਦੇਖੋ ਜੀ, ਵਿਚਾਰ ਇਸ ਕਰਕੇ ਆਈ, ਸਾਡੇ ਫਾਦਰ ਸਾਹਿਬ ਪਹਿਲੇ ਗ੍ਰੰਥੀ ਸਿੰਘ ਸੀ। ਉਹ ਜਾਣੀ ਕਿ ਡਿਊਟੀ ਪੱਕੀ ਨਹੀਂ ਸੀ ਕਰਦੇ, ਪਰ ਖੁੱਲ੍ਹੇ ਅਖੰਡ ਪਾਠ ਸਾਹਿਬ ਕਰਦੇ ਸੀ। ਉਦੋਂ ਬਾਅਦ ਉਹ ਪਿੰਡ ਦੇ ਦਸ ਸਾਲ ਸਰਪੰਚ ਵੀ ਰਹੇ। ਚਲੋ ਉਹਨਾਂ ਤੋਂ ਬਾਅਦ ਸਾਡੀ ਤੀਹ ਸਾਲ ਦਾ ਹੁਣ ਨਿਕਲ ਗਏ ਸੀ। ਤੀਹ ਸਾਲ ਤੋਂ ਬਾਅਦ ਪਰਮਾਤਮਾ ਨੇ ਸਰਪੰਚੀ ਪਿੰਡ ਦੇ ਨਗਰ ਨਿਵਾਸੀਆਂ ਨੇ ਸਾਨੂੰ ਸਰਪੰਚੀ ਬਖਸ਼ੀ ਪਿੰਡ ਦੇ ਸਹਿਯੋਗ ਦੇ ਨਾਲ। ਅਤੇ ਇਸ ਕਰਕੇ ਸਾਡੀ ਵਿਚਾਰ ਸੀ ਵੀ ਜਿਹੜੇ ਗ੍ਰੰਥੀ ਸਿੰਘ ਨੇ, ਦੇਖੋ ਅੱਜ ਕੱਲ੍ਹ ਦੇ ਸ ਦੌਰ ਦੇ ਵਿੱਚ ਗ੍ਰੰਥੀ ਸਿੰਘ ਨੂੰ ਛੇ ਤੋਂ ਸੱਤ ਹਜ਼ਾਰ ਰੁਪਈਆ ਪਿੰਡ ਦੇ ਵਿੱਚੋਂ ਤਨਖਾਹ ਮਿਲਦੀ ਹੈ, ਜਿਹਦੇ ਵਿੱਚ ਪਰਿਵਾਰ ਦੇ ਵਿੱਚ ਜੇ ਦੋ ਬੱਚੇ ਵੀ ਨੇ ਤਾਂ ਆਪਾਂ ਉਹਨਾਂ ਦੀ ਐਜੂਕੇਸ਼ਨ ਪੜ੍ਹਾਈ 'ਤੇ ਵੀ ਲਾ ਲਈਏ ਅਤੇ ਉਹ ਹੀ ਖਰਚਾ ਨਹੀਂ ਪੂਰਾ ਹੁੰਦਾ ਤਾਂ ਪਰਿਵਾਰ ਕਿਵੇਂ ਗ੍ਰੰਥੀ ਸਿੰਘ ਪਾਲ ਸਕਦਾ?
ਬਿਲਕੁਲ।
ਕਈ ਪਿੰਡਾਂ ਦੇ ਵਿੱਚ ਤਾਂ ਅਸੀਂ ਦੇਖਿਆ ਵੀ ਗ੍ਰੰਥੀ ਸਿੰਘਾਂ ਨੂੰ ਆਪਾਂ ਡਾਲੀ ਕਰਨ ਲਾ ਦਿੰਦੇ ਹਾਂ ਵੀ ਦੁੱਧ ਇਕੱਠਾ ਕਰ ਲਓ, ਪ੍ਰਸ਼ਾਦੇ ਇਕੱਠੇ ਕਰ ਲਓ। ਇਹ ਵੀ ਇੱਕ ਹਿਸਾਬ ਦਾ ਜੇ ਆਪਾਂ ਸਮਝੀਏ ਨਾ, ਇੱਕ ਤਾਂ ਹੋ ਜਾਂਦਾ ਮੰਗਤਾ, ਮੰਗਤੇ ਤੋਂ ਵੀ ਘੱਟ ਆਪਾਂ ਇਸ ਚੀਜ਼ ਨੂੰ ਲੈ ਸਮਝਦੇ ਹਾਂ ਵੀ ਇਹ ਇੰਨਾ ਹੋਣਾ ਨਹੀਂ ਚਾਹੀਦਾ ਗ੍ਰੰਥੀ ਸਿੰਘ ਨਾਲ, ਕਿਉਂਕਿ ਜਿਹੜਾ ਮਹਾਰਾਜ ਦਾ ਵਜ਼ੀਰ ਹੈ ਉਹਨੂੰ ਤਕਰੀਬਨ ਮਹਾਰਾਜ ਦੀ ਤਾਬਿਆ 'ਤੇ ਡਿਊਟੀ ਕਰਨੀ ਚਾਹੀਦੀ ਹੈ, ਹਰੇਕ ਸਹੂਲਤ ਉਹਨੂੰ ਮਿਲਣੀ ਚਾਹੀਦੀ ਹੈ। ਅਤੇ ਜੇ ਬ ਸਵੇਰੇ ਤੜਕੇ ਚਾਰ ਵਜੇ ਕੋਈ ਨਹੀਂ ਸਿੰਘ ਉੱਠਦਾ, ਜਦੋਂ ਕਿ ਗ੍ਰੰਥੀ ਸਿੰਘ ਆ ਕੇ ਪਿੰਡ ਦੇ ਵਿੱਚ ਸੁ ਪਿੰਡ ਦਾ ਭਲਾ ਮੰਗਦਾ, ਸਾਰੇ ਨਗਰ ਦਾ, ਪਸ਼ੂਆਂ ਦਾ, ਹਰੇਕ ਚੀਜ਼ ਦਾ ਭਲਾ ਮੰਗਦਾ, ਸੁੱਖ ਸਾਂਦ ਮੰਗਦਾ ਅਤੇ ਅਰਦਾਸ ਬੇਨਤੀ ਕਰਦਾ। ਉਦੋਂ ਬਾਅਦ ਆਪਾਂ ਗ੍ਰੰਥੀ ਸਿੰਘ ਤੋਂ ਪੰਜ ਬਾਣੀਆਂ ਦਾ ਜਾਪ ਸੁਣਨ ਤੋਂ ਬਾਅਦ ਅਤੇ ਜੇ ਉਹ ਭਾਂਡਾ ਹੱਥ 'ਚ ਫੜ ਕੇ ਪਿੰਡ ਦੇ ਘਰ ਘਰ ਜਾ ਕੇ ਦੁੱਧ ਪ੍ਰਸ਼ਾਦਾ ਮੰਗੇ ਤਾਂ ਸਾਡੇ ਵਾਸਤੇ ਬਹੁਤ ਛੋਟੀ ਅਤੇ ਨਿਆਣਤ ਵਾਲੀ ਗੱਲ ਹੈ ਵੀ ਚੰਗਾ ਜਿਹਾ ਨਹੀਂ ਲੱਗਦਾ। ਇਸ ਕਰਕੇ ਅਸੀਂ ਸੋਚਿਆ ਵੀ ਗ੍ਰੰਥੀ ਸਿੰਘਾਂ ਨੂੰ ਸਨਮਾਨ ਵੀ ਕਰੀਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਪਾਣੀ ਕਰੀਏ, ਜੋ ਵੀ ਸਾਡੇ ਤੋਂ ਸਰੇ ਅਸੀਂ ਵੱਧ ਤੋਂ ਵੱਧ ਕਰਾਂਗੇ। ਇਸ ਚੀਜ਼ ਨੂੰ ਸੋਚ ਕੇ ਅਸੀਂ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਖਾਲਸਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਸਨਮਾਨ ਕੀਤਾ ਗਿਆ ਸਰਪੰਚ ਸਾਹਿਬ ਦੇ ਵੱਲੋਂ, ਹਨਾ, ਅ, ਕਿਤੇ ਨਾ ਕਿਤੇ ਉਹ ਚੀਜ਼ ਵੀ ਅੱਗੇ ਵੱਧਦੀ ਹੈ, ਕਿਉਂਕਿ ਅ, ਕਈ ਗ੍ਰੰਥੀ ਸਿੰਘ ਐਸੇ ਨੇ ਜਿਨ੍ਹਾਂ ਦੇ ਘਰ ਦੇ ਹਾਲਤ ਬੜੇ ਤਰਸਯੋਗ ਹੈ।
ਹਾਂਜੀ, ਇਹ ਗੱਲ ਤਾਂ ਸਰਪੰਚ ਸਾਹਿਬ ਨੇ ਬਹੁਤ ਵਧੀਆ ਪਹਿਲ ਕੀਤੀ ਹੈ। ਸਾਡੇ ਪਿੰਡ ਨਗੜੀ ਗੜੀ ਬੇਟ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਾਡਾ ਸਮਰਾਲਾ ਹੈ।
ਜੀ।
ਅਤੇ ਸਰਪੰਚ ਸਾਹਿਬ ਨੇ ਬਹੁਤ ਵਧੀਆ, ਪਹਿਲਾਂ ਸਾਡੇ ਇਲਾਕੇ ਵਿੱਚ ਵੀ ਕਦੀ ਇੱਦਾਂ ਦੀ ਗੱਲ ਨਹੀਂ ਦੇਖੀ ਗਈ, ਨਾ ਸੁਣਨ ਦੇ ਵਿੱਚ ਆਈ ਵੀ ਗ੍ਰੰਥੀ ਸਿੰਘਾਂ ਨੂੰ ਇੱਦਾਂ ਦਾ ਸਨਮਾਨ ਦਿੱਤਾ ਗਿਆ ਹੋਵੇ। ਸਨਮਾਨ ਤਾਂ ਵੈਸੇ ਸਾਰਾ ਨਗਰ ਹੀ ਬਹੁਤ ਕਰਦਾ ਸਾਡਾ। ਤਕਰੀਬਨ ਅਸੀਂ ਇੱਥੇ ਤੇਈ ਚੌਵੀ ਸਾਲ ਤੋਂ ਡਿਊਟੀ ਕਰ ਰਹੇ ਹਾਂ, ਦੋ ਹਜ਼ਾਰ ਇੱਕ ਤੋਂ ਡਿਊਟੀ ਚੱਲ ਰਹੀ ਸਾਡੀ, ਅਤੇ ਬਹੁਤ ਵਧੀਆ ਨਗਰ ਦਾ ਸਹਿਯੋਗ ਹੈ। ਅਤੇ ਸੋ ਇਹਨਾਂ ਨੇ ਵੀ ਸਾਨੂੰ ਅਖੰਡ ਪਾਠ ਸਾਹਿਬ ਆਰੰਭ ਕਰਨ ਲਈ ਸ਼ੁਕਰਾਨੇ ਦਾ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਸੀ ਇਹਨਾਂ ਨੇ, ਜੋ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਜਿੱਤ ਬਖਸ਼ੀ ਹੈ, ਸਰਪੰਚੀ ਪੰਜ ਸਾਲ ਦੀ ਸੇਵਾ ਬਖਸ਼ੀ ਹੈ।
ਉਹਦੇ ਉਪਰਾਲੇ ਸਦਕਾ ਸੰਗਤ ਦਾ ਧੰਨਵਾਦ ਅਤੇ ਗੁਰੂ ਮਹਾਰਾਜ ਜੀ ਦਾ ਧੰਨਵਾਦ, ਕੋਟਨ ਕੋਟ ਗੁਰੂ ਮਹਾਰਾਜ ਦਾ ਧੰਨਵਾਦ ਕਰਨਾ ਸੀ ਇਹਨਾਂ ਨੇ। ਅਤੇ ਉਹਦੇ ਲਈ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਆਰੰਭ ਹੋਏ। ਆਰੰਭ 'ਤੇ ਵੀ ਸਾਡੇ ਨਾਲ ਜਿਵੇਂ ਆਪਾਂ ਤਿਆਰੀ ਕਰਦੇ ਹਾਂ ਪਾਠ ਦੀ, ਸਾਰੀ ਗੱਲਬਾਤ ਹੋਈ, ਕੋਈ ਇੱਦਾਂ ਦੀ ਗੱਲ ਨਹੀਂ ਸੀ ਇਹਨਾਂ ਨੇ ਦੱਸੀ, ਸ਼ੋਅ ਨਹੀਂ ਕੀਤਾ ਇਹਨਾਂ ਨੇ, ਨਾ ਆਰੰਭ 'ਤੇ ਨਾ ਮੱਝ 'ਤੇ। ਅਤੇ ਜਦੋਂ ਭੋਗ ਦੀ ਤਿਆਰੀ ਸੀ ਤਾਂ ਰੁਮਾਲ ਸਾਹਿਬ ਸਰਪੰਚ ਸਾਹਿਬ ਲੈ ਕੇ ਆਏ ਨੇ। ਭੋਗ ਪਾਉਣ ਤੋਂ ਉਪਰੰਤ ਆਨੰਦ ਸਾਹਿਬ ਦੇ ਜਾਪ ਗ੍ਰੰਥੀ ਸਿੰਘ ਦੂਜੇ ਕਰਨ ਲੱਗੇ ਤਾਂ ਰੁਮਾਲ ਸਾਹਿਬ ਪਾਉਣ ਲੱਗਿਆਂ ਨੇ ਅਸੀਂ ਦੇਖਿਆ, ਤਾਂ ਫਿਰ ਜਾ ਕੇ ਸਰਪੰਚ ਸਾਹਿਬ ਨੂੰ ਪੁੱਛਿਆ ਵੀ ਇਹ ਵੀ ਇਹ ਕਹਿੰਦੇ ਤੁਹਾਡੀਆਂ ਪੰਜਾਂ ਸਿੰਘਾਂ ਨੂੰ ਸਨਮਾਨ ਕੀਤਾ ਅਸੀਂ, ਜੋ ਗੁਰੂ ਮਹਾਰਾਜ ਨੇ ਸਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕੀਤੀ ਹੈ। ਇਹਨਾਂ ਦੇ ਵੀ ਪਰਿਵਾਰ ਵਿੱਚ ਵਿਦੇਸ਼ ਵਿੱਚ ਬੱਚੇ ਨੇ, ਉਹ ਵੀ ਫੋਨ ਕਰਕੇ ਪੁੱਛਦੇ ਰਹਿੰਦੇ ਨੇ, ਬਾਬਾ ਜੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਤੁਸੀਂ ਕਹਿੰਦੇ ਸੰਗਣਾ ਨਹੀਂ, ਵੀ ਕੋਈ ਸਾਨੂੰ ਦੱਸੋ ਜਾਂ ਸਾਡੇ ਫਾਦਰ ਸਾਹਿਬ ਨੂੰ ਦੱਸੋ। ਇਹਨਾਂ ਦੇ ਛੇ ਸੱਤ ਬੱਚੇ ਅਮਰੀਕਾ ਦੇ ਵਿੱਚ ਨੇ। ਸੋ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ, ਬਹੁਤ ਸਤਿਕਾਰ ਕਰ ਰਿਹਾ ਨਗਰ ਆਪਣਾ।
ਇੱਕ ਇੱਕ ਚੀਜ਼ ਦੱਸੋ, ਕਿਉਂਕਿ ਗ੍ਰੰਥੀ ਸਿੰਘਾਂ ਦੇ ਮਸਲਾ ਬਹੁਤ ਵਾਰ ਕਈ ਵਾਰ ਖੜ੍ਹਾ ਹੁੰਦਾ, ਤਨਖਾਹਾਂ ਬੜੀਆਂ ਘੱਟ ਹੁੰਦੀਆਂ ਨੇ, ਜਾਂ ਪੰਜ ਹਜ਼ਾਰ ਜਾਂ ਸੱਤ ਹਜ਼ਾਰ। ਤੁਹਾਡੇ ਹੋਰ ਵੀ ਬਹੁਤ ਜਿਹੜੇ ਸਾਥੀ ਹੋਣਗੇ ਜਿਹੜੇ ਗ੍ਰੰਥੀ ਸਿੰਘ ਨੇ, ਉਹਨਾਂ ਨਾਲ ਵੀ ਵਿਚਾਰਾਂ ਹੁੰਦੀਆਂ ਹੋਣਗੀਆਂ। ਕਿਹੜੇ ਕਿਹੜੇ ਸਮੱਸਿਆ ਤੁਹਾਨੂੰ ਹੁਣ ਤੱਕ ਆ ਰਹੀਆਂ ਸੀ? ਸੱਤ ਹਜ਼ਾਰ ਰੁਪਏ ਦੇ ਵਿੱਚ ਇੱਕ ਪਰਿਵਾਰ ਦਾ ਆਪਣੇ ਬੱਚਿਆਂ ਨੂੰ ਪਾਲਣਾ ਕਿੰਨਾ ਕੁ ਔਖਾ ਹੁੰਦਾ?
ਇਹ ਅੱਜ ਦੀ ਮਹਿੰਗਾਈ 'ਚ ਔਖਾ ਜੀ। ਵੈਸੇ ਸਾਡੇ ਇਲਾਕੇ ਦੇ ਵਿੱਚ ਆਮ ਸਾਡਾ ਦੇ ਪਿੰਡਾਂ ਦੇ ਗ੍ਰੰਥੀਆਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਪਰ ਆਪਾਂ ਨੂੰ ਇੱਦਾਂ ਦੀ ਕੋਈ ਦਿੱਕਤ ਨਗਰ ਦੇ ਸਹਿਯੋਗ ਨਾਲ ਨਹੀਂ ਆਉਣ ਦਿੱਤੀ ਗਈ। ਇਹ ਪਰਿਵਾਰ ਵੀ ਕਿਤੇ ਵੀ ਇਹਨਾਂ ਨੂੰ ਲੋੜ ਪਵੇ ਤਾਂ ਇਹਨਾਂ ਨੇ ਪਹਿਲਾਂ ਸਾਨੂੰ ਫੋਨ ਕਰਨਾ, ਬਾਬਾ ਜੀ ਤੁਸੀਂ ਪਹੁੰਚੋ। ਕਿਤੇ ਵੀ ਇਹਨਾਂ ਨੇ ਖੰਨੇ ਤੱਕ ਵੀ ਸਾਨੂੰ ਬਿੱਗ ਪੈਲਸ ਦੇ ਵਿੱਚ ਲੈ ਜਾ ਕੇ ਵੀ ਅਰਦਾਸ ਬੇਨਤੀ ਸਾਨੂੰ ਸੱਦਿਆ ਇਹਨਾਂ ਨੇ, ਕਹਿੰਦੇ ਬਾਬਾ ਜੀ ਤੁਸੀਂ ਉਹ ਕਰਨੀ ਅਰਦਾਸ। ਕਿਤੇ ਵੀ ਗਏ ਹੋਣ ਨਾ ਸਰਪੰਚ ਸਾਹਿਬ ਇਹ, ਅਤੇ ਇਹਨਾਂ ਨੇ ਪਹਿਲ ਸਾਨੂੰ ਦੇਣੀ ਹੈ, ਬਾਬਾ ਜੀ ਤੁਸੀਂ ਪਹੁੰਚਣਾ ਅਰਦਾਸ ਕਰਨ, ਅਤੇ ਮਾਣ ਸਤਿਕਾਰ ਪੂਰਾ ਕਰਦੇ ਨੇ।
ਕੀ ਕਹਿਣਾ ਚਾਹੁੰਦੇ ਹੋ ਹੋਰ ਪੰਜਾਬ ਦੀ ਸੰਗਤ ਨੂੰ, ਹੋਰ ਲੋਕਾਂ ਨੂੰ, ਜਿਸ ਤਰ੍ਹਾਂ ਤੁਹਾਡਾ ਸਨਮਾਨ ਹੋਇਆ ਜਾਂ ਹੋਰ ਗ੍ਰੰਥੀ ਸਿੰਘਾਂ ਦਾ ਜਿੱਥੇ ਜਿੱਥੇ ਨਹੀਂ ਉਹਨਾਂ ਦੀ ਤਨਖਾਹ 'ਤੇ ਗੁਜ਼ਾਰਾ ਹੁੰਦਾ, ਤਨਖਾਹਾਂ ਘੱਟ ਨੇ, ਕਿਸ ਤਰ੍ਹਾਂ ਦੀ ਤੁਸੀਂ ਕਹਿੰਦੇ ਹੋ ਵੀ ਉਹਨਾਂ ਦਾ ਜਿਹੜਾ ਮਾਣ ਸਤਿਕਾਰ ਹੋਣਾ ਚਾਹੀਦਾ?
ਉਹਨਾਂ ਦਾ ਇਸੇ ਤਰ੍ਹਾਂ ਹੀ ਉਪਰਾਲੇ ਹੋਣੇ ਚਾਹੀਦੇ, ਜਿਵੇਂ ਸਾਡੇ ਪਿੰਡ ਗੜੀ ਬੇਟ ਸਰਪੰਚ ਸਾਹਿਬ ਸੱਤ ਬਲਿਹਾਰ ਸਿੰਘ ਸੁਪੁੱਤਰ ਜਥੇਦਾਰ ਸਰਦਾਰ ਜਗੀਰ ਸਿੰਘ ਜੀ, ਉਹਨਾਂ ਨੇ ਉਪਰਾਲਾ ਕੀਤਾ ਹੈ, ਸਾਰੇ ਪਰਿਵਾਰ ਨੇ ਉਪਰਾਲਾ ਕੀਤਾ, ਸਾਡਾ ਨਗਰ ਉਪਰਾਲਾ ਕਰ ਰਿਹਾ, ਵੱਧ ਤੋਂ ਵੱਧ ਗ੍ਰੰਥੀ ਸਿੰਘਾਂ ਦਾ ਸਹਿਯੋਗ ਕਰ ਰਹੇ ਨੇ। ਅਤੇ ਇੱਦਾਂ ਹੀ ਸਾਰੇ ਨਗਰਾਂ ਦੇ ਵਿੱਚ ਹੋਣਾ ਚਾਹੀਦਾ, ਜਿਵੇਂ ਇੱਕ ਨਗਰ ਨੇ ਪਹਿਲ ਕੀਤੀ ਹੈ, ਗ੍ਰੰਥੀ ਸਿੰਘਾਂ ਨੂੰ ਸੋਨੇ ਦੀਆਂ ਮੁੰਦਰੀਆਂ ਨਾਲ ਸਨਮਾਨਿਤ ਕੀਤਾ ਹੈ। ਇਹ ਵੈਸੇ ਸਾਡੇ ਦੇਖਣ ਦੇ ਵਿੱਚ ਸਾਨੂੰ ਵੀ ਸਤਾਈ ਅਠਾਈ ਸਾਲ ਗ੍ਰੰਥੀ ਦੀ ਡਿਊਟੀ ਕਰਦੇ ਨੂੰ ਹੋ ਗਏ ਨੇ, ਅਤੇ ਇਹ ਪਹਿਲੀ ਵਾਰ ਹੋਇਆ ਐਡਾ ਸਨਮਾਨ। ਸੋ ਅੱਗੇ ਤੋਂ ਵੀ ਪਿੰਡ ਹੋਰ ਸੇਧ ਲੈ ਕੇ ਚੱਲਣਗੇ, ਗੁਰੂ ਮਹਾਰਾਜ ਕਿਰਪਾ ਕਰਨਗੇ ਅਤੇ ਸਾਰੇ ਜਿਹੜੇ ਸਿੰਘ ਨੇ ਉਹਨਾਂ ਦਾ ਮਾਣ ਸਨਮਾਨ ਵਧੇਗਾ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਸਨੀਕਾਂ ਨੂੰ? ਇਸੇ ਤਰ੍ਹਾਂ ਮੈਂ ਗੱਲ ਕਰ ਰਿਹਾ ਵਾਰ-ਵਾਰ ਕਿ ਬੜਾ ਔਖਾ ਹੈ ਉਹ ਘੱਟ ਤਨਖਾਹ ਦੇ ਵਿੱਚ ਉਹਨਾਂ ਦੇ ਬੱਚਿਆਂ ਨੂੰ ਵੀ ਪੜ੍ਹਾਉਣਾ। ਆਪਾਂ ਤਾਂ ਕਹਿੰਦੇ ਆਪਣੇ ਬੱਚੇ ਨੇ ਜਿਹੜੇ ਸੀ ਬੀ ਐਸ ਈ ਸਕੂਲਾਂ ਦੇ ਵਿੱਚ ਪੜ੍ਹਨ, ਗ੍ਰੰਥੀ ਸਿੰਘਾਂ ਨੇ ਵੀ ਆਪਣੇ ਉਹਨਾਂ ਦੇ ਮਨ ਦੇ ਵਿੱਚ ਵੀ ਹੁੰਦਾ ਕਿ ਯਾਰ ਫਲਾਣੇ ਦਾ ਬੱਚਾ ਸੀ ਬੀ ਐਸ ਈ ਸਕੂਲਾਂ ਦੇ ਵਿੱਚ ਪੜ੍ਹ ਰਿਹਾ, ਅੱਗੇ ਪੜ੍ਹ ਲਿਖ ਕੇ ਅੱਗੇ ਜਾਵੇ, ਅਫਸਰ ਬਣੇ, ਹੈ ਨਾ। ਉਹ ਉਹ ਚੀਜ਼ ਨੂੰ, ਉਹ ਲਹਿਰ ਨੂੰ ਕਿਵੇਂ ਵਧਾ ਸਕਦੇ ਅੱਗੇ?
ਦੇਖੋ ਜੀ, ਗੱਲ ਇੱਕ ਨਾ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਗ੍ਰੰਥੀ ਸਿੰਘ ਦੀ ਜਿਹੜੀ ਸੈਲਰੀ ਹੈ ਤਕਰੀਬਨ ਕਰਕੇ ਸੌ ਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਤਾਂ ਪਿੰਡਾਂ ਦੇ ਵਿੱਚ ਇਹੀ ਆ ਪੰਜ ਤੋਂ ਛੇ ਹਜ਼ਾਰ ਰੁਪਈਆ।
ਜਿਹੜੇ ਕਿ ਪੰਜ ਛੇ ਹਜ਼ਾਰ ਨਾਲ ਜੇ ਆਪਾਂ ਇਕੱਲਾ ਗ੍ਰੰਥੀ ਸਿੰਘ ਦਾ ਹੀ ਲਾਈਏ ਨਾ, ਉਹ ਵੀ ਨਹੀਂ ਖਰਚਾ ਪੂਰਾ ਆਉਂਦਾ। ਪਰਿਵਾਰ ਦੀ ਤਾਂ ਗੱਲ ਬਹੁਤ ਦੂਰ ਦੀ ਹੈ, ਕਿਉਂਕਿ ਇਹਦੇ ਵਿੱਚ ਦੇਖੋ, ਜੇ ਆਪਾਂ ਕਿਸੇ ਨੂੰ ਪੰਜ ਹਜ਼ਾਰ ਰੁਪਈਆ ਸੈਲਰੀ 'ਤੇ ਉਹਨੂੰ ਕਹੀਏ ਨਾ ਇਕੱਲਾ ਤੁਸੀਂ ਸਵੇਰੇ ਚਾਰ ਵਜੇ ਉੱਠ ਕੇ ਇੱਕ ਘੰਟਾ ਸਾਡੇ ਕੋਲ ਆ ਕੇ ਬੈਠਣਾ, ਤਾਂ ਮੈਂ ਕਿਹਾ ਉਹ ਵੀ ਮਨਾ ਕਰ ਦੂਗਾ, ਕਿਉਂਕਿ ਇਹ ਤਾਂ ਫਿਰ ਸਾਨੂੰ ਗੁਰੂ ਨਾਲ ਜੋੜਦੇ ਨੇ, ਗੁਰੂ ਦੀ ਬਾਣੀ ਸੁਣਾਉਂਦੇ ਨੇ, ਇਤਿਹਾਸ ਨਾਲ ਜੋੜਦੇ ਨੇ।
ਬਿਲਕੁਲ।
ਮੀਂਹ ਪਵੇ, ਹਨੇਰੀ ਆਵੇ, ਕੁਛ ਹੋਵੇ, ਇਹਨਾਂ ਨੇ ਆਪਣੀ ਡਿਊਟੀ 'ਤੇ ਪ੍ਰੋਪਰ ਪਹੁੰਚਣਾ। ਮੈਂ ਤਾਂ ਸੰਗਤ ਅਤੇ ਇਲਾਕਾ ਨਿਵਾਸੀਆਂ ਅਤੇ ਦੇਸ਼ ਵਾਸੀਆਂ ਨੂੰ, ਜਿਹੜੇ ਜਿਹੜੇ ਚੈਨਲ ਦੇਖਣਗੇ, ਉਹਨਾਂ ਨੂੰ ਇਹੀ ਅਪੀਲ ਕਰਦਾ ਵੀ ਆਪਣੇ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਨੂੰ ਵੱਧ ਤੋਂ ਵੱਧ ਸਨਮਾਨ ਕਰੋ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਵੀ ਵੱਧ ਤੋਂ ਵੱਧ ਸਨਮਾਨ ਕਰੋ ਜਿਹੜਾ ਨੇ ਸਾਨੂੰ ਗੁਰੂ ਨਾਲ ਜੋੜਿਆ। ਕੋਈ ਧਰਮ ਮਾੜਾ ਨਹੀਂ, ਹਰੇਕ ਧਰਮ ਦੇ ਪੁਜਾਰੀ ਦੇ ਅਸੀਂ ਤੇ ਕਹਿੰਦੇ ਵੱਧ ਤੋਂ ਵੱਧ ਸਨਮਾਨ ਹੋਣਾ ਚਾਹੀਦਾ। ਇਕੱਲਾ ਇਹ ਨਹੀਂ ਵੀ ਗ੍ਰੰਥੀ ਸਿੰਘ, ਜਿਹੜਾ ਵੀ ਆਪਾਂ ਨੂੰ ਕਿਸੇ ਵੀ ਧਰਮ ਨਾਲ ਜੋੜਦਾ ਉਹਦਾ ਵੱਧ ਤੋਂ ਵੱਧ ਸਨਮਾਨ ਕਰੋ। ਜੇ ਆਪਾਂ ਉਹਨਾਂ ਦਾ ਸਨਮਾਨ ਕਰਾਂਗੇ ਤਾਂ ਆਪਣੇ ਬੱਚੇ ਵੀ ਇਸ ਲਾਈਨ 'ਚ ਪੈ ਸਕਦੇ ਨੇ, ਗ੍ਰੰਥੀ ਸਿੰਘ ਬਣ ਸਕਦੇ ਨੇ। ਅੱਜ ਕੱਲ੍ਹ ਸਰਕਾਰਾਂ ਜਿਹੜੀਆਂ ਨੇ ਉਹ ਨੌਕਰੀਆਂ ਕਿੱਥੇ ਦੇ ਰਹੀਆਂ ਨੇ? ਜੇ ਸਭ ਤੋਂ ਵਧੀਆ ਉੱਤਮ, ਨਾਲੇ ਤਾਂ ਮਹਾਰਾਜ ਦੀ ਬਾਣੀ ਨਾਲ ਜੁੜ ਗਏ, ਨਾਲੇ ਮਹਾਰਾਜ ਦਾ ਆਪਾਂ ਨੂੰ ਆਸ਼ੀਰਵਾਦ ਮਿਲਦਾ। ਜੇ ਆਪਣੇ ਬੱਚੇ ਇਸ ਲਾਈਨ 'ਚ ਪੈਣ, ਇੱਦੋਂ ਉੱਤੇ ਸੁੱਚਮ ਸੱਚੀ ਕੋਈ ਨੌਕਰੀ ਨਹੀਂ ਹੈ। ਜਿਹੜਾ ਮਹਾਰਾਜ ਦਾ ਵਜ਼ੀਰ ਬਣ ਗਿਆ, ਉਹਦੇ ਥੱਲੇ ਸਾਰੀ ਦੁਨੀਆ ਉਹਦੇ ਥੱਲੇ ਹੀ ਹੈ, ਕਿਉਂਕਿ ਪਰਮਾਤਮਾ ਦਾ ਵਜ਼ੀਰ ਹੈ। ਇਹਦੋਂ ਥੱਲੇ ਤਾਂ ਆਪਾਂ ਹੋਰ ਕੁਛ ਕਹਿ ਹੀ ਨਹੀਂ ਸਕਦੇ। ਮੇਰੀ ਤਾਂ ਇਹੀ ਸੋਚ ਹੈ ਵੀ ਆਲ ਦੁਆਲੇ ਆਲ ਇੰਡੀਆ ਦੇ ਵਿੱਚ ਜਿੰਨੇ ਵੀ ਵਜ਼ੀਰ ਨੇ ਉਹਨਾਂ ਦਾ ਸਨਮਾਨ ਵੱਧ ਤੋਂ ਵੱਧ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਪਰਿਵਾਰ ਖੁਸ਼ਹਾਲ ਰਹੇਗਾ ਤਾਂ ਆਪਾਂ ਵੀ ਖੁਸ਼ਹਾਲ ਰਹਾਂਗੇ, ਤਾਂ ਹੀ ਆਪਣੇ ਪਿੰਡ ਦਾ ਭਲਾ ਮੰਗਣਗੇ। ਇਹੀ ਮੇਰੀ ਬੇਨਤੀ ਵਾਹਿਗੁਰੂ।
Sarpanch ਸਾਹਿਬ, ਇਹ ਵੀ ਆਪਾਂ ਜ਼ਿਕਰ ਕਰ ਰਹੇ ਸੀ ਕਿ ਜਦੋਂ ਕੋਈ ਆਪਣੇ ਘਰ ਦੇ ਵਿੱਚ ਵਿਆਹ ਸਮਾਗਮ ਹੁੰਦਾ, ਆਪਾਂ ਆਰਕੈਸਟਰਾਂ 'ਤੇ ਲੱਖਾਂ ਰੁਪਇਆ ਲਾ ਦਿੰਦੇ ਹਾਂ, ਦਾਰੂ ਲੱਖਾਂ ਰੁਪਏ ਦੀ ਪਿਲਾ ਦਿੰਦੇ ਹਾਂ, ਪਰ ਜਦੋਂ ਗਿਆਨ ਗ੍ਰੰਥੀ ਦੀ ਅਰਦਾਸ ਜਾਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੁੰਦਾ ਤਾਂ ਆਪਾਂ ਇੱਕੀ ਸੌ ਜੇ ਭੇਟਾ ਹੁੰਦੀ ਹੈ ਜਾਂ ਪੰਦਰਾਂ ਸੌ ਭੇਟਾ ਹੁੰਦਾ, ਉਹ 'ਤੇ ਵੀ ਕਿੰਤੂ ਪਰੰਤੂ ਕਈ ਵਾਰ ਬਹੁਤ ਬਹੁਤ ਹੁੰਦਾ, ਬਹੁਤ ਵਾਰ ਵਿਚਾਰ ਕੀਤਾ ਜਾਂਦਾ ਵੀ ਤੂੰ ਘੱਟ ਘੱਟ ਕਰ ਲੈ ਪੈਸੇ ਨੇ, ਇਹ ਚੀਜ਼ ਵੀ ਹੁੰਦੀ ਹੈ, ਮੈਂ ਵੀ ਦੇਖੀ ਹੈ ਚੀਜ਼।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਇਹ ਪਤਾ ਕੀ ਚੀਜ਼ ਹੈ, ਇਹਦੇ ਵਿੱਚ ਆਪਾਂ ਜਿਹੜੀ ਭੇਟਾ ਗ੍ਰੰਥੀ ਸਿੰਘਾਂ ਨੂੰ ਦੇਣੀ ਹੈ, ਪੰਜ ਗ੍ਰੰਥੀ ਸਿੰਘ ਆਉਂਦੇ ਨੇ ਅਖੰਡ ਪਾਠ ਸਾਹਿਬ ਕਰਨ ਵਾਸਤੇ ਤਿੰਨ ਦਿਨ ਵਿੱਚ। ਤੁਸੀਂ ਹਿਸਾਬ ਲਾ ਲਓ ਵੀ ਇਹ ਸਾਡੇ ਪਿੰਡ 'ਚ ਤਕਰੀਬਨ ਹੁਣ ਇਸ ਟਾਈਮ ਪਝੱਤਰ ਕੁ ਸੌ ਰੁਪਈਆ ਭੇਟਾ ਚੱਲ ਰਹੀ ਹੈ, ਤਕਰੀਬਨ ਇਹ ਵੀ ਬਹੁਤ ਘੱਟ ਹੈ, ਕਿਉਂਕਿ ਪਝੱਤਰ ਸੌ ਦੇ ਵਿੱਚ ਤੁਸੀਂ ਦੋ ਘੰਟੇ ਵੈਸੇ ਹੀ ਬੰਦੇ ਨੂੰ ਆਪਾਂ ਕਹਿ ਦਿੰਦੇ ਤਕਰੀਬਨ ਵੈਸੇ ਹੀ ਵਿਹਲਾ ਹੀ ਬੰਦਾ ਦੋ ਘੰਟੇ ਚੌਂਕੜਾ ਮਾਰ ਕੇ ਮੈਨੂੰ ਬੈਠ ਕੇ ਦਿਖਾ ਦੇ, ਕਦੇ ਵੀ ਨਹੀਂ ਬੈਠ ਸਕੇਗਾ, ਕਿਉਂਕਿ ਇਹਨਾਂ ਨੇ ਬਾਣੀ ਵੀ ਕਰਨੀ ਹੈ, ਸ਼ੁੱਧਤਾ ਨਾਲ ਬਾਣੀ ਵੀ ਕਰਨੀ ਹੈ, ਅਤੇ ਜਿੱਥੋਂ ਆਉਣਾ ਉੱਥੋਂ ਦਾ ਉਹਦਾ ਤੇਲ ਖਰਚਾ ਵੀ ਲੱਗਦਾ। ਜੇ ਮੋਟਰਸਾਈਕਲ 'ਤੇ ਆਉਣਾ ਜਾਂ ਕਿਸੇ ਚੀਜ਼ 'ਤੇ ਵੀ ਆਉਣਾ, ਉਹ ਵੀ ਖਰਚੇ ਉਹਦੇ ਨਹੀਂ ਪੂਰੇ ਹੁੰਦੇ। ਅਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਜਿੰਨੀ ਵੀ ਵੱਧ ਤੋਂ ਵੱਧ ਸੇਵਾ ਹੋਵੇ ਉਹ ਕਰੋ, ਕਿਉਂਕਿ ਗ੍ਰੰਥੀ ਸਿੰਘਾਂ ਨੂੰ ਬਹੁਤ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਉਠਾਉਣ ਦੀ। ਕਿਉਂਕਿ ਜੇ ਆਪਾਂ ਇਹਨਾਂ ਦੇ ਨਾਲ ਚੱਲਾਂਗੇ, ਦੇਖੋ ਆਪਾਂ ਆਰਕੈਸਟਰਾ ਵਾਲੇ ਲਾ ਲੈਂਦੇ ਹਾਂ, ਤਕਰੀਬਨ ਵੀ ਕੋਈ ਵੀ ਆਰਕੈਸਟਰਾ ਵਾਲੇ ਲੱਗ ਜੇ, ਮੈਂ ਕਹਿੰਦਾ ਤਕਰੀਬਨ ਕੋਈ ਸੌ ਦੇ ਵਿੱਚੋਂ ਦਸ ਵੀਹ ਬੰਦੇ ਹੋਣਗੇ, ਨਹੀਂ ਤਾਂ ਸੌ ਰੁਪਈਆ ਜਾਂ ਪੰਜਾਹ ਰੁਪਈਏ ਤਾਂ ਉਹਨੂੰ ਦਿੰਦੇ ਹੀ ਦਿੰਦੇ ਨੇ। ਅਤੇ ਜਦੋਂ ਆ ਜਾਂਦੀ ਕੀਰਤਨੀਏ ਦੀ ਵਾਰੀ, ਕ ਕਥਾ ਕਰਦਾ ਹੋਵੇਗਾ ਜਾਂ ਕੀਰਤਨ ਕਰਦਾ ਹੋਵੇਗਾ, ਆਪਾਂ ਆਪਣੇ ਬਟੂਏ ਦੇ ਵਿੱਚੋਂ ਵੱਧ ਤੋਂ ਵੱਧ ਇਹ ਦਿੰਦੇ ਹਾਂ, ਜਾਂ ਦਸਾਂ ਵਾਲਾ ਜਾਂ ਪੰਜਾਂ ਵਾਲਾ। ਜੇ ਵੀਹ ਵਾਲਾ ਵੀ ਹੋਵੇਗਾ ਤਾਂ ਉਹ ਵੀ ਦਸ ਦਾ ਮੱਥਾ ਟੇਕ ਕੇ ਜਾਂ ਵੀਹ ਦਾ ਮੱਥਾ ਟੇਕ ਕੇ ਦਸ ਰੁਪਈਏ ਆਪਾਂ ਵਾਪਸ ਚੁੱਕ ਲੈਂਦੇ ਹਾਂ। ਆਪਣੇ ਕੋਲੋਂ ਇਹ ਹੁੰਦਾ ਵੀ ਆਪਾਂ ਇਹ ਨਹੀਂ ਸੋਚਦੇ ਵੀ ਜਿਹੜੇ ਗ੍ਰੰਥੀ ਸਿੰਘ ਨੇ ਆਪਾਂ ਨੂੰ ਇਤਿਹਾਸ ਸੁਣਾਉਣਾ, ਗੁਰਬਾਣੀ ਕਰਨੀ ਹੈ, ਉਹਦੇ ਬੱਚੇ ਵੀ ਨਾਲ ਸਾਰਾ ਕੁਝ, ਇਹ ਵੀ ਉਹਦਾ ਵੀ ਕੋਈ ਜੇ ਵੀਹ ਰੁਪਈਏ ਦੇ ਦਾਂਗੇ ਤਾਂ ਕੋਈ ਭਲਾ ਹੋ ਜਾਊਗਾ, ਇਹ ਚੀਜ਼ ਨਹੀਂ ਸੋਚਦੇ। ਪਰ ਆਰਕੈਸਟਰਾ ਵਾਲੀ ਨੂੰ ਆਪਾਂ ਸੌ ਤੋਂ ਦੋ ਸੌ ਰੁਪਈਆ ਵੀ ਸੁੱਟ ਦਿੰਦੇ ਹਾਂ। ਇਸ ਕਰਕੇ ਇਹੀ ਚੀਜ਼ ਕਹਿੰਦੇ ਹਾਂ ਵੀ ਗ੍ਰੰਥੀ ਸਿੰਘਾਂ ਨੂੰ ਵੱਧ ਤੋਂ ਵੱਧ ਸਨਮਾਨ ਕੀਤਾ ਜਾਵੇ, ਕਿਉਂਕਿ ਇਹ ਲੈਕਚਰ ਗੀਤਾਂ ਤੋਂ, ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ ਅਤੇ ਹਰੇਕ ਧਰਮ ਨਾਲ ਜੁੜਿਆ ਜਾਵੇ।
ਖਾਲਸਾ ਜੀ, ਇੱਕ ਚੀਜ਼ ਹੋਰ ਦੱਸੋ, ਜੇਕਰ ਗ੍ਰੰਥੀ ਸਿੰਘਾਂ ਨੂੰ ਪੂਰਾ ਮਾਣ ਸਤਿਕਾਰ ਮਿਲੇ, ਪੂਰਾ ਉਹਨਾਂ ਦੀ ਜਿੰਨੀ ਸੇਵਾ ਬਣਦੀ ਹੈ ਮਿਲੇ, ਤਾਂ ਹੋਰ ਫਿਰ ਸਿੱਖੀ ਦਾ ਪ੍ਰਚਾਰ ਵਧੀਆ ਤਰੀਕੇ ਦੇ ਨਾਲ ਹੋ ਸਕਦਾ। ਚਾਹੇ ਭਾਵੇਂ ਕਿ ਪੂਰੇ ਤਨ ਮਨ ਦੇ ਨਾਲ ਗ੍ਰੰਥੀ ਸਿੰਘ ਆਪਣਾ ਤਨ ਮਨ ਦੇ ਨਾਲ ਪ੍ਰਚਾਰ ਕਰਦੇ ਨੇ ਸਿੱਖੀ ਦਾ, ਤਨ ਮਨ ਦੇ ਨਾਲ ਸੇਵਾ ਕਰਦੇ ਨੇ, ਕਿਤੇ ਨਾ ਕਿਤੇ ਉਹ ਮਨ ਦੇ ਵਿੱਚ ਕਈ ਵਾਰ ਘਰ ਦੀਆਂ ਜ਼ਿੰਮੇਵਾਰੀਆਂ ਦੀ ਚੀਜ਼ ਜਾਂ ਉਹ ਚਿੰਤਾ ਵੀ ਕਿਤੇ ਨਾ ਕਿਤੇ ਹੁੰਦੀ ਹੈ।
ਹਾਂਜੀ ਹਾਂਜੀ, ਇਹ ਗੱਲ ਦੀ ਚਿੰਤਾ ਹੁੰਦੀ ਕਈ ਵਾਰ ਜੀ, ਜਦੋਂ ਆਪਾਂ ਨੂੰ ਹੋਰ ਆਪਣੇ ਕੋਲ ਕਮਾਈ ਦਾ ਸਾਧਨ ਨਾ ਹੋਵੇ ਤਾਂ ਆਪਾਂ ਨਿਰਭਰ ਹੀ ਤਕਰੀਬਨ ਡਿਊਟੀ 'ਤੇ ਹੋਈਏ, ਤਾਂ ਉਹਦੇ ਵਿੱਚ ਫਿਰ ਜਦੋਂ ਆਪਾਂ ਕੋਈ ਵੀ ਕੰਮ ਕਰਾਂਗੇ ਤਾਂ ਆਪਣਾ ਧਿਆਨ ਤਾਂ ਲੱਗੂਗਾ ਜੇ ਆਪਾਂ ਸਾਰੇ ਪਾਸੋਂ ਨਿਚਿੰਤ ਹੋਵਾਂਗੇ। ਜੇ ਆਪਣੇ ਕੋਲ ਖਰਚਾ ਨਗਰ ਆਪਣਾ ਪੂਰਾ ਕਰਦਾ ਹੋਊਗਾ, ਜਿਵੇਂ ਸਾਡਾ ਗੜੀ ਬੇਟ ਖਰਚਾ ਕਰ ਰਹੇ ਆ ਅਤੇ ਇਹ ਬੱਚੇ ਇਹਨਾਂ ਦੇ ਬਾਹਰ ਵਾਲੇ ਪੁੱਛਦੇ ਰਹਿੰਦੇ ਨੇ, ਸਾਡੇ ਫਾਦਰ ਸਾਹਿਬ ਦੀ ਦਵਾਈ ਚੱਲਦੀ ਏ, ਉਹਦੇ ਬਾਰੇ ਬੱਚੇ ਪੁੱਛਦੇ ਰਹਿੰਦੇ ਨੇ, ਬਾਬਾ ਜੀ ਦਵਾਈ ਦੀ ਕੋਈ ਵੀ ਲੋੜ ਹੋਵੇ ਤਾਂ ਤੁਸੀਂ ਦਵਾਈ ਲੈ ਕੇ ਆਉਣੀ ਹੈ, ਵੀ ਇਹ ਆਪਾਂ ਸਾਰਨਾ ਨਹੀਂ।
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਨੇ ਸਾਰੇ ਬੱਚਿਆਂ ਦੇ ਫੋਨ ਆਉਂਦੇ ਰਹਿੰਦੇ ਨੇ ਮਾਂ ਪਿਓ ਨੂੰ, ਹੋਰ ਵੀ ਇਹਨਾਂ ਦਾ ਦੂਜਾ ਪਰਿਵਾਰ ਵੀ ਆ, ਉਹ ਸਾਰੇ ਖਿਆਲ ਰੱਖਦੇ ਨੇ ਪੂਰਾ ਆਪਣਾ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ।
ਇੱਕ ਮੈਂ ਬਾਬਾ ਜੀ ਨੂੰ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਮੈਂ ਬਾਬਾ ਜੀ ਦੇਖੋ ਤੁਸੀਂ ਡਿਊਟੀ ਸਾਡੇ ਕੋਲ ਕਰਦੇ ਹੋ, ਵੀ ਜਿਹੜੀ ਡਿਊਟੀ ਆ ਆਪਾਂ ਚਲੋ ਆਪਾਂ ਸੈਲਰੀ ਸਮਝ ਕੇ ਕਹਿੰਦੇ ਹਾਂ ਵੀ ਸੈਲਰੀ ਸਮਝ ਕੇ ਤੁਸੀਂ ਕਰ ਰਹੇ ਹੋ ਸਾਡੇ ਕੋਲ, ਪਰ ਜਿਹੜੇ ਸਾਡੇ ਪਿੰਡ ਦੇ ਵਿੱਚ ਛੋਟੇ ਬੱਚੇ ਨੇ ਦਸ ਸਾਲ ਤੋਂ ਲੈ ਕੇ ਜਿਹੜੇ ਗੁਰਬਾਣੀ ਨਾਲ ਜੁੜਦੇ ਨੇ, ਉਹਨਾਂ ਨੂੰ ਇੱਕ ਘੰਟਾ ਤੁਸੀਂ ਆਪਣੇ ਤੌਰ 'ਤੇ ਸੇਵਾ ਦੇ ਤੌਰ 'ਤੇ ਲਾਇਆ ਕਰੋ, ਕਿਉਂਕਿ ਉਹਨਾਂ ਨੂੰ ਸੇਧ ਮਿਲੇ ਅਤੇ ਗੁਰਬਾਣੀ ਨਾਲ ਜੁੜਨ। ਵੀ ਬਾਈ ਦੀ ਵੇਜ ਤੁਸੀਂ ਜੇ ਉਹਦਾ ਇੱਕ ਘੰਟਾ ਫਾਲਤੂ ਕੱਢੋਗੇ ਵੀ ਇੱਕ ਤਾਂ ਤੁਹਾਡੀ ਸੇਵਾ ਲੱਗ ਜਾਏਗੀ, ਦੂਜੇ ਨੰਬਰ 'ਤੇ ਜੇ ਨਹੀਂ ਕੋਈ ਜਿੰਨੀ ਤੁਹਾਡੀ ਉਸ ਹਿਸਾਬ ਨਾਲ ਤੁਹਾਨੂੰ ਲੱਗੇ ਜਾਇਜ਼ ਲੱਗੇ ਤੁਸੀਂ ਸੇਵਾ ਸਾਡੇ ਤੋਂ ਲੈ ਸਕਦੇ, ਅਸੀਂ ਤੁਹਾਨੂੰ ਸੇਵਾ ਦੇਵਾਂਗੇ। ਜੇ ਨਗਰ ਨਹੀਂ ਦੇਵਾਂਗਾ ਤਾਂ ਅਸੀਂ ਆਪਣੇ ਵੱਲੋਂ ਦੇ ਦਾਂ ਕਰਾਂਗੇ।
ਹੂੰ
ਅਸੀਂ ਇਹ ਵੀ ਕਹਿੰਦੇ ਵੀ ਜਿੰਨੇ ਵੀ ਬੱਚੇ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨ ਅਤੇ ਉਹਨਾਂ ਹੀ ਬੱਚੇ ਇਸ ਚੀਜ਼ ਨੂੰ ਲੈਣ ਲੈਣ ਨਾਲ ਜੁੜਨਗੇ। ਆਉਣ ਵਾਲੇ ਸਮੇਂ 'ਚ ਹਰੇਕ ਬੱਚਾ ਘਰ ਦੇ ਵਿੱਚ ਗ੍ਰੰਥੀ ਹੋਵੇ ਅਤੇ ਆਪਾਂ ਨੂੰ ਕਿਸੇ ਕੋਲ ਜਾਣ ਦੀ ਲੋੜ ਕੋਈ ਨਹੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਰਹੇ ਹਾਂ ਵੀ ਗ੍ਰੰਥੀ ਸਿੰਘ ਜਿਵੇਂ ਅੱਜ ਕੱਲ੍ਹ ਗੱਡੀਆਂ ਅਤੇ ਉਹ ਮੋਟਰਾਂ ਦੇ ਉੱਤੇ ਡਰਾਈਵਰ ਨਹੀਂ ਮਿਲਦੇ, ਇੱਦਾਂ ਆਪਾਂ ਨੂੰ ਗ੍ਰੰਥੀ ਸਿੰਘ ਵੀ ਨਹੀਂ ਮਿਲਣੇ ਹੈਗੇ ਜੀ।
ਬਿਲਕੁਲ ਮਿਲਦੇ ਨਹੀਂ ਹੈਗੇ। ਹਾਂ ਹਾਂ, ਉਹ ਚੀਜ਼ ਕਿਵੇਂ ਕਿਵੇਂ ਦੇਖਦੇ ਹੋ ਕਿ ਗ੍ਰੰਥੀ ਸਿੰਘ ਵੀ ਘੱਟ ਮਿਲਣ ਲੱਗ ਗਿਆ ਅੱਜ ਕੱਲ੍ਹ, ਗ੍ਰੰਥੀ ਸਿੰਘ ਵਾਲੇ ਪਾਸੇ ਕੋਈ ਜਾ ਨਹੀਂ ਰਿਹਾ, ਅਗਲੀ ਪੀੜ੍ਹੀ ਵੀ ਨਹੀਂ ਜਾ ਰਹੀ, ਇਹ ਕੀ ਕਾਰਨ ਮੰਨਦੇ ਹੋ?
ਇਹ ਵੀ ਇਹੀ ਕਾਰਨ ਸੀ ਇੱਕ, ਜਿਵੇਂ ਮਹਿੰਗਾਈ ਦੇ ਦੌਰ ਦੇ ਵਿੱਚ ਵੀ ਨਹੀਂ ਅਗਲੇ ਤੋਂ ਓਨੀ ਮਾਨਤਾ ਨਹੀਂ ਸੀ ਹੋ ਰਹੀ, ਘਰ ਨਹੀਂ ਸੀ ਪੂਰਾ ਹੋ ਰਿਹਾ, ਤਾਂ ਜਿਹੜੇ ਗ੍ਰੰਥੀ ਸਿੰਘਾਂ ਦੇ ਬੱਚੇ ਵੀ ਸੀ ਉਹ ਵੀ ਦਰਬਾਰ ਸਾਹਿਬ ਤੋਂ ਵੀ ਇਹ ਗੱਲਾਂ ਆਈਆਂ ਨੇ ਵੀ ਉਹਨਾਂ ਦੇ ਜਿਹੜੇ ਬੱਚੇ ਕਹਿੰਦੇ ਨੇ ਵੀ ਅਸੀਂ ਇੱਧਰੋਂ ਨਹੀਂ ਜਾਣਾ, ਵੀ ਵਿਦੇਸ਼ ਚਲ ਜਾਂਦੇ ਹਾਂ ਜਾਂ ਹੋਰ ਕਾਰੋਬਾਰ ਕਰ ਲੈਂਦੇ ਹਾਂ। ਅਤੇ ਸਾਡੇ ਨਗਰ ਦੇ ਵਿੱਚ ਵੀ ਸਾਨੂੰ ਸੰਗਤਾਂ ਨੇ ਸਹਿਯੋਗ ਦਿੱਤਾ, ਤਕਰੀਬਨ ਤਿੰਨ ਚਾਰ ਵਿਸਾਖੀ ਦੇ ਦਿਹਾੜੇ ਲੰਘ ਗਏ ਨੇ। ਅਸੀਂ ਹੁਣ ਤੱਕ ਤਕਰੀਬਨ ਪੱਚੀ ਤੀਹ ਜਾਣੇ ਬੱਚਿਆਂ ਨੂੰ ਅੰਮ੍ਰਿਤ ਛਕਾ ਚੁੱਕੇ ਹਾਂ, ਕਿਉਂਕਿ ਇਸ ਨਗਰ ਦੇ ਸਹਿਯੋਗ ਨਾਲ ਮਹਾਂਪੁਰਸ਼ ਆਸਾ ਸਿੰਘ ਜੀ ਬਾਗ ਵਾਲਿਆਂ ਦੀ ਉਹਨਾਂ ਦਾ ਪਰਿਵਾਰ ਵੱਲੋਂ ਸਹਿਯੋਗ ਹੁੰਦਾ, ਕੁਝ ਹੋਰ ਸੰਗਤਾਂ ਵੱਲੋਂ ਸਹਿਯੋਗ ਹੁੰਦਾ, ਜੋ ਕਕਾਰਾਂ ਦੀ ਸੇਵਾ ਕਰਦੇ ਨੇ। ਅਤੇ ਬੱਚੇ ਅਸੀਂ ਤਿਆਰ ਕਰਕੇ ਅਤੇ ਆਟੋ ਦੀ ਸੇਵਾ ਲੱਗੀ ਹੋਈ ਹੈ, ਉਹ ਆਟੋ ਦੇ ਵਿੱਚ ਬੱਚੇ ਭੇਜ ਦਿੰਦੇ ਹਾਂ, ਨਾਲ ਕੁਛ ਸਿਆਣਿਆਂ ਦੇ ਵੀ ਕਿਸੇ ਨੇ ਛਕਣਾ ਹੁੰਦਾ, ਤਾਂ ਉਹਦੇ ਵਿੱਚ ਅਸੀਂ ਬਹੁਤ ਕਾਮਯਾਬ ਹੋਏਗਾ। ਜੇ ਤੀਹ ਪੈਂਤੀ ਦੇ ਵਿੱਚੋਂ ਇੱਕ ਦੋ ਨੇ ਛੱਡਿਆ ਹੋਏਗਾ ਚੱਲ ਕਿਸੇ ਕਾਰਨ ਕਰਕੇ, ਤਾਂ ਅਸੀਂ ਬਹੁਤ ਸਫਲ ਹੋਏ ਹਾਂ ਸਿੱਖੀ ਦਾ ਪ੍ਰਚਾਰ ਕਰਨ।
ਇਹ ਚੀਜ਼ ਵੀ ਹੈ ਕਿ ਇਹ ਵੀ ਕ- ਕਈ ਵਾਰ ਧਾਰਨਾ ਹੁੰਦੀ ਹੈ ਜਾਂ ਚਰਚਾ ਹੁੰਦੀ ਹੈ ਆਮ ਪੱਧਰ 'ਤੇ ਕਿ ਜੇਕਰ ਆਪਾਂ ਨੇ ਗ੍ਰੰਥੀ ਸਿੰਘਾਂ ਦਾ ਮਾਣ ਸਤਿਕਾਰ ਨਹੀਂ ਕੀਤਾ ਤਾਂ ਆਪਾਂ ਨੂੰ ਗ੍ਰੰਥੀ ਸ- ਸਿੰਘ ਨੇ ਜਿਹੜੇ ਲੱਭਣੇ ਨਹੀਂ ਪਾਠ ਕਰਨ ਦੇ ਲਈ, ਆਪਾਂ ਨੂੰ ਮਿਲਣੇ ਨਹੀਂ ਕਿਤੇ ਜੇ ਨਾ ਉਹਨਾਂ ਨੂੰ ਸੰਭਾਲਿਆ ਮੌਕੇ 'ਤੇ।
ਹਾਂਜੀ ਹਾਂ, ਇਹ ਤਾਂ ਹੁਣ ਵੀ ਤਕਰੀਬਨ ਜਦੋਂ ਕਿਤੇ ਜਿਵੇਂ ਇਕੱਠੇ ਗੁਰਪੁਰਬ ਸਾਹਿਬ ਆ ਜਾਂਦੇ ਨੇ, ਹੁਣ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਲੰਘ ਕੇ ਗਏ ਨੇ, ਉਹਦੇ ਵਿੱਚ ਕਈ ਪਿੰਡਾਂ ਨੂੰ ਪਾਠ ਪਹਿਲਾਂ ਰਖਾਉਣੇ ਪਏ ਨੇ ਅਤੇ ਕਈ ਪਿੰਡਾਂ ਨੂੰ ਹੁਣ ਰੱਖੇ ਜਾ ਰਹੇ ਨੇ। ਇੱਕ ਦਿਨ ਨਹੀਂ ਪ੍ਰੋਪਰ ਗ੍ਰੰਥੀ ਪੂਰੇ ਹੋਏ ਅਤੇ ਇਹਦਾ ਇਹ ਘਾਟ ਹੁਣ ਤੋਂ ਹੀ ਰੜਕ ਰਹੀ ਹੈ, ਵੈਸੇ ਘਾਟ ਹੋ ਰਹੀ ਹੈ ਜੀ।
ਘਾਟ ਹੈ ਹੁਣ।
ਹਾਂਜੀ ਹਾਂਜੀ, ਘਾਟ ਹੈ ਜੀ।
ਗੁਰਬਾਣੀ ਦੇ ਨਾਲ ਜਾਂ ਸਿੱਖੀ ਦੇ ਨਾਲ ਕਿਵੇਂ ਬੱਚਿਆਂ ਨੂੰ ਜੋੜਿਆ ਜੋੜਿਆ ਜਾ ਸਕਦਾ, ਕਿਵੇਂ ਮਾਪੇ ਆਪਣੇ ਬੱਚਿਆਂ ਨੂੰ ਗੁਰਬਾਣੀ ਤੇ ਸਿੱਖੀ ਦੇ ਨਾਲ ਜੋੜਨ, ਤੁਸੀਂ ਕੀ ਸੋਚਦੇ ਹੋ?
ਅਸੀਂ ਤਾਂ ਜਿਵੇਂ ਸਾਡੇ ਨਗਰ ਦੇ ਵਿੱਚ ਮਾਂ ਪਿਓ ਜਿਹੜੇ ਨੇ ਉਹ ਗੁਰੂ ਘਰ ਨਾਲ ਜੁੜੇ ਹੋਏ ਨੇ, ਸੇਵਾ ਕਰਦੇ ਨੇ, ਤਾਂ ਉਹਦੇ ਵਿੱਚ ਪ੍ਰੋਪਰ ਹੀ ਬੱਚਾ ਛੋਟੇ ਹੁੰਦੇ ਤੋਂ ਹੀ ਗੁਰੂ ਘਰ ਪਹੁੰਚਦਾ ਉਹ। ਤਾਂ ਗੁਰੂ ਘਰ ਪਹੁੰਚਣ ਦੇ ਬਾਅਦ ਵਿੱਚ ਉਹਨੂੰ ਜ਼ਿਆਦਾ ਕਾਫੀ ਜਾਣਕਾਰੀ ਹੋ ਜਾਂਦੀ ਹੈ ਵੀ ਸੰਗਤ ਸਾਡੀ ਸੇਵਾ ਕਰਦੀ ਹੈ, ਭਾਂਡੇ ਕਿਵੇਂ ਮਾਂਜਣੇ ਨੇ ਜਾਂ ਗੁਰੂ ਘਰ ਵਿੱਚ ਕਿਵੇਂ ਵਿਚਰਨਾ, ਝਾੜੂ ਕਿਵੇਂ ਲਾਉਣਾ ਹੈ। ਬੱਚਿਆਂ ਨੂੰ ਤਾਂ ਜਾਣਕਾਰੀ ਹੁੰਦੀ ਹੈ, ਬੱਚਿਆਂ ਨੂੰ ਵੀ ਸਾਡੇ ਤਾਂ ਸੇਵਾਦਾਰ ਨੂੰ ਕਾਰ ਸੇਵਾ ਵਾਲੇ ਮਹਾਂਪੁਰਸ਼ ਆ ਜਾਂਦੇ ਨੇ, ਉਹਨਾਂ ਨਾਲ ਬੱਚੇ ਸਾਡੇ ਨਗਰ ਦੇ ਚੱਲ ਜਾਂਦੇ ਨੇ। ਸੋ ਇਹ ਇੱਦਾਂ ਹੀ ਹੋ ਸਕਦਾ ਜੇ ਮਾਂ ਪਿਓ ਜੁੜੇ ਹੋਣ ਨਾ ਤਾਂ, ਜਾਂ ਜਿਹੜੇ ਸਿੰਘ ਨੇ ਗ੍ਰੰਥੀ ਸਿੰਘ ਵੀ ਬੱਚੇ ਦਾ ਸਤਿਕਾਰ ਪੂਰਾ ਕਰਨ। ਜੇ ਬੱਚੇ ਕੋਲ ਮਾੜੀ ਮੋਟੀ ਗਲਤੀ ਹੋ ਗਈ ਹੈ ਤਾਂ ਉਹਨੂੰ ਪਿਆਰ ਨਾਲ ਹੀ ਸਮਝਾਈਏ। ਜੇ ਅਸੀਂ ਉਹਨੂੰ ਝਿੜਕ ਦਈਏ ਤਾਂ ਉਹਨੂੰ ਦੂਜੇ ਦਿਨ ਹੋਰ ਦੋ ਚਾਰ ਨੂੰ ਕਹਿ ਦੇਣਾ ਵੀ ਗੁਰਦੁਆਰੇ ਨਾ ਜਾਇਓ, ਬਾਬਾ ਲੜਦਾ ਹੈਂ। ਉਹਦੇ ਵਿੱਚ ਵੀ ਉਹ ਸਾਡਾ ਵੀ ਹੱਥ ਹੁੰਦਾ ਵੀ।
ਆਹੋ, ਇਹ ਵੀ ਦੇਖਿਆ ਵੀ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ, ਮਾਸੂਮ ਬੱਚੇ ਹੁੰਦੇ ਨੇ, ਨਾਲ ਤਾਂ ਮੱਥਾ ਟੇਕ ਜਾਂਦੇ, ਉਹਨਾਂ ਨੂੰ ਦੇਖਦਾ ਬਹੁਤ ਚਾਅ ਹੁੰਦਾ ਨਾ ਵੀ ਪ੍ਰਸਾਦ ਲੈ ਕੇ ਆਵਾਂਗੇ ਨਾਲੇ ਮੱਥਾ ਟੇਕ ਆਵਾਂ।
ਹਾਂਜੀ ਹਾਂਜੀ
ਉਹ ਚੀਜ਼ ਵੀ ਕਿਤੇ ਨਾ ਕਿਤੇ ਸਿੱਖੀ ਦੇ ਨਾਲ, ਗੁਰੂ ਘਰ ਦੇ ਨਾਲ ਮਾਸੂਮ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਜੋੜਦੀ ਹੈ।
ਹਾਂਜੀ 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 ਹਾਂ, ਇੱਦਾਂ ਨਾ ਜਿਵੇਂ ਉਹ ਬਾਬਾ ਫਰੀਦ ਜੀ ਦੀ ਮਾਤਾ ਨੇ ਵੀ ਉਹ ਸ਼ੱਕਰ ਰੱਖ ਦੇਣੀ ਥੱਲੇ ਅਤੇ ਉਹਨਾਂ ਨੇ ਬੰਦਗੀ ਤੋਂ ਉੱਠਣਾ ਅਤੇ ਉਹ ਕਹਿਣਾ ਜੀ ਅੱਲਾਹ ਤਾਲਾ ਨੇ ਸ਼ੱਕਰ ਭੇਜੀ ਤੁਹਾਡੇ ਲਈ, ਅਤੇ ਉਹ ਸ਼ੱਕਰ ਦੇ ਐਡੇ ਵੱਡੇ ਉਹ ਫਕੀਰ ਭਗਤ ਹੋ ਗਏ। ਤਾਂ ਇੱਕ ਦਿਨ ਸ਼ੱਕਰ ਰੱਖਣੀ ਭੁੱਲ ਗਏ ਤਾਂ ਉਹ ਬੰਦਗੀ ਪ੍ਰਵਾਨ ਹੋ ਗਈ ਸੀ ਉਹਨਾਂ ਦੀ। ਤਾਂ ਉਹਨਾਂ ਨੇ ਕਿਹਾ ਵੀ ਮਾਤਾ ਵੀ ਅੱਲਾ ਨੇ ਸ਼ੱਕਰ ਭੇਜੀ ਹੈ, ਤਾਂ ਉਹ ਮਾਤਾ ਨੇ ਰੱਖੀ ਨਹੀਂ ਸੀ। ਤਾਂ ਉਹ ਕਹਿੰਦੇ ਮਾਤਾ ਜਦੋਂ ਹੱਥ ਮਾਰਿਆ ਤਾਂ ਥੱਲੇ ਸ਼ੱਕਰ ਪਈ ਸੀ। ਅਤੇ ਇਹ ਇੱਕ ਜਿਵੇਂ ਬੱਚੇ ਨੂੰ ਪ੍ਰਸਾਦ ਦਾ ਲਾਲਚ ਹੋ ਗਿਆ ਜਾਂ ਹੋਰ ਕੋਈ ਲਾਲਚ ਹੋ ਗਿਆ, ਜਿਵੇਂ ਆਪਾਂ ਟੋਫੀਆਂ ਵਗੈਰਾ ਵੀ ਕੁਝ ਦੇ ਦਈਏ ਬੱਚਿਆਂ ਨੂੰ, ਤਾਂ ਉਹਦੇ ਵਿੱਚ ਬੱਚਾ ਲਾਲਚ ਨਾਲ ਆਉਂਦਾ ਗੁਰੂ ਘਰ। ਪਰ ਉਹਦੇ ਵਿੱਚ ਵੀ ਸਾਡਾ ਜਿਵੇਂ ਅਸੀਂ ਬੱਚੇ ਨੂੰ ਮ ਜੇ ਕੋਈ ਗਲਤੀ ਕਰਦਾ ਵੀ ਇਹਨਾਂ ਨੂੰ ਪਿਆਰ ਨਾਲ ਕਹਾਂਗੇ ਵੀ ਬਾਪਾ ਪੁੱਤ ਇੱਦਾਂ ਨਹੀਂ ਕਰਨੀ, ਤਾਂ ਉਹਦੇ ਵਿੱਚ ਬੱਚਾ ਆਪਣੇ ਆਪ ਆਉਂਦਾ। ਸਾਡੇ ਹੁਣ ਬੱਚੇ ਸਾਰੇ ਆਉਂਦੇ ਨੇ ਗੁਰੂ ਘਰ।
ਹਾਂਜੀ,
ਸਾਡੇ ਜੀ ਇੱਥੇ ਤਕਰੀਬਨ ਮੈਂ ਜਦੋਂ ਛੋਟਾ ਸੀ ਉਸ ਉਦੋਂ ਵੀ ਸਾਡੇ ਨਾਲ ਕਾਰ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਸੇਵਾ ਕਰਾਉਂਦੇ ਸੀ, ਅਤੇ ਅਸੀਂ ਵੀ ਉਦੋਂ ਬੱਚੇ ਪੜ੍ਹਾਈ ਸਕੂਲੋਂ ਛੱਡ ਕੇ, ਸਕੂਲੋਂ ਇੱਥੋਂ ਘਰੋਂ ਸਕੂਲ ਜਾਣਾ, ਸਕੂਲ ਬਸਤਾ ਨਾਲ ਹੀ ਲੈ ਕੇ ਕਾਰ ਸੇਵਾ ਵਾਲੇ ਦੀ ਗੱਡੀ ਨਾਲ ਚੜ੍ਹ ਜਾਣਾ, ਸੇਵਾ ਕਰਨ ਜਾਣਾ। ਚਲੋ ਉਦੋਂ ਦੀ ਲਿਵ ਲੱਗੀ ਹੋਈ ਆ। ਬਾਕੀ ਸਾਡੇ ਤਕਰੀਬਨ ਪਿੰਡ ਦੇ ਵਿੱਚੋਂ ਸੌ ਦੇ ਵਿੱਚੋਂ ਅੱਸੀ ਪਰਸੈਂਟ ਬੱਚੇ ਜਿਹੜੇ ਨੇ, ਚਾਹੇ ਜਦੋਂ ਛੁੱਟੀਆਂ ਹੁੰਦੀਆਂ ਨੇ ਅਤੇ ਕਾਰ ਸੇਵਾ ਵਾਲੇ ਬਾਬੇ ਨੇ ਸਾਡੇ ਗੁਰਦੁਆਰਾ ਮਾਛੀਵਾੜਾ ਸਾਹਿਬ ਗਣੀ ਖਾਂ ਨਵੀਂ ਖਾਂ, ਉਹਨਾਂ ਦੇ ਵਿੱਚ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਮੌਜੂਦਾ ਨੇ ਹੁਣ ਕਾਰ ਸੇਵਾ ਵਾਲੇ, ਅਤੇ ਬਾਬਾ ਜਰਨੈਲ ਸਿੰਘ ਜੀ ਸਾਡੇ ਇੱਥੇ ਹੁੰਦੇ ਸੀ, ਉਹ ਸੁਰਗਵਾਸ ਹੋ ਗਏ ਨੇ।
ਅਤੇ ਉਹਨਾਂ ਦੇ ਨਾਲ ਬੱਚਿਆਂ ਦਾ ਇੰਨਾ ਮੋਹ ਪਿਆਰ ਸੀ, ਕਿਉਂਕਿ ਉਹਨਾਂ ਨੂੰ ਸਿੱਖੀ ਦੀ ਲਾਈਨ ਨਾਲੋਂ ਜੋੜਦੇ ਸੀ, ਨਾਲੇ ਸੇਵਾ ਕਰਾਉਂਦੇ ਸੀ। ਅਤੇ ਸਾਡੇ ਤਕਰੀਬਨ ਪਿੰਡ ਦੇ ਬੱਚੇ ਹਜੇ ਵੀ ਜਦੋਂ ਕੋਈ ਛੁੱਟੀ ਹੁੰਦੀ ਜਾਂ ਵਿਹਲੇ ਹੁੰਦੇ ਨੇ, ਗੁਰਦੁਆਰੇ ਜਾ ਕੇ ਸੇਵਾ ਕਰਦੇ ਨੇ, ਗੁਰਬਾਣੀ ਨਾਲ ਜੁੜੇ ਨੇ। ਇਸ ਕਰਕੇ ਸਾਡੇ ਪਿੰਡ ਦੇ ਜ਼ਿਆਦਾਤਰ ਜਿੰਨੇ ਵੀ ਤਕਰੀਬਨ ਸਿੰਘ ਨੇ, ਸਾਰੇ ਬਾਬਾ ਜੀ ਦਾ ਬਹੁਤ ਸਤਿਕਾਰ ਕਰਦੇ ਨੇ। ਅਸੀਂ ਤਾਂ ਕਹਿੰਦੇ ਇੱਦਾਂ ਹੀ ਸਾਡੇ ਨਗਰ ਦੇ ਵਿੱਚ ਚੜ੍ਹਦੀ ਕਲਾ ਰਹੇ ਅਤੇ ਅਸੀਂ ਤਾਂ ਕਹਿੰਦੇ ਬੱਚੇ ਗ੍ਰੰਥੀ ਸਿੰਘ ਬਣਨ, ਵੀ ਕਿਸੇ ਦਿਨ ਨੂੰ ਇਹ ਸਮਾਂ ਆ ਜਾਵੇ ਵੀ ਗ੍ਰੰਥੀ ਸਿੰਘ ਇਹ ਨਾ ਕਹੇ ਮੈਂ ਤਨਖਾਹ ਲੈਣੀ ਆ, ਉਹ ਕਹੇ ਮੈਂ ਸੇਵਾ ਕਰਨੀ, ਕਿਉਂਕਿ ਸੇਵਾ ਦੇ ਵਿੱਚ ਹੀ ਉਹਨੂੰ ਇੰਨਾ ਕੁ ਉਹਦੇ ਘਰ ਦਾ ਖਰਚਾ ਮਿਲ ਜਿਆ ਕਰੇ ਵੀ ਉਹ ਤਨਖਾਹ ਆਪਣੇ ਆਪ ਤਿਆਗ ਦੇਵੇ। ਕਿਉਂਕਿ ਜੇ ਇਕੱਲੀ ਸੇਵਾ ਦੇ ਵਿੱਚ ਹੀ ਗ੍ਰੰਥੀ ਸਿੰਘ ਲੱਗੂਗਾ ਤਾਂ ਆਪਣੀ ਜਿਹੜੀ ਗੁਰਬਾਣੀ ਆ ਉੱਭਰ ਕੇ ਉੱਪਰ ਆਊਗੀ, ਨਹੀਂ ਤਾਂ ਇੱਦਾਂ ਹੌਲੀ ਹੌਲੀ ਦਿਨੋਂ ਦਿਨ ਘਟਦੀ ਜਾ ਰਹੀ। ਕਿਉਂਕਿ ਇੱਕ ਜੇ ਅਖੰਡ ਪਾਠ ਆਪਾਂ ਹੁਣ ਗੁਰਪੁਰਬ 'ਤੇ ਕਰਾਏ ਸੀ, ਤਕਰੀਬਨ ਮੈਂ ਕਹਿੰਦਾ ਕਈ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਨਾ ਹੋਣ ਕਰਕੇ ਅਖੰਡ ਪਾਠ ਨਹੀਂ ਹੋਏ। ਇਹ ਚੀਜ਼ ਦੀ ਘਾਟ ਬਹੁਤ ਮਹਿਸੂਸ ਹੁੰਦੀ ਆ। ਜੇ ਆਪਾਂ ਇਹਨਾਂ ਦੀ ਪੰਜ ਹਜ਼ਾਰ ਤਨਖਾਹ ਨਾਲ ਕਿੱਥੋਂ ਗੁਜ਼ਾਰਾ ਚੱਲਦਾ ਜੀ? ਨਹੀਂ ਚੱਲਦਾ, ਠੀਕ ਹੈ ਨਾ ਜੀ।
ਨਹੀਂ, ਨਹੀਂ ਚੱਲਦਾ ਜੀ।
ਇਸ ਕਰਕੇ ਆਪਾਂ ਤਾਂ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗ੍ਰੰਥੀ ਸਿੰਘਾਂ ਨੂੰ ਇੰਨੀ ਕੁ ਭੇਟਾ ਕਰੀਏ ਵੀ ਉਹ ਆਪਣੀ ਤਨਖਾਹ ਕਹਿਣਾ ਅਸੀਂ ਤਨਖਾਹ ਨਹੀਂ ਲੈਣੀ, ਅਸੀਂ ਸੇਵਾ ਦੀ ਖੰਡ ਪਿੰਡ ਦੀ ਸੇਵਾ ਕਰਾਂਗੇ। ਹਾਂਜੀ।
ਬਹੁਤ ਬਹੁਤ ਧੰਨਵਾਦ।
ਅਸੀਂ ਵੀ ਇੱਥੇ ਪਹੁੰਚਣ 'ਤੇ Rozana Spokesman ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹੁੰਚ ਕੇ ਸਾਡੇ ਨਗਰ ਦੇ ਵਿੱਚ ਪਹੁੰਚੇ ਨੇ। ਸਰਪੰਚ ਸਾਹਿਬ ਵੱਲੋਂ ਅਤੇ ਸਾਡੇ ਵੱਲੋਂ ਸਰ ਚੈਨਲ ਵਾਲਿਆਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਸਮਰਾਲਾ ਦੇ ਪਿੰਡ ਗੜੀ ਬੇਟ ਦੇ ਵਿੱਚ ਮੌਜੂਦ ਸੀ। ਬਹੁਤ ਸੋਹਣੀ ਚੀਜ਼ ਆ। ਪੰਜਾਬ ਦੇ ਹੋਰ ਜਿਹੜੇ ਵਸਨੀਕ ਨੇ ਉਹਨਾਂ ਦੇ ਲਈ ਵੀ ਇੱਕ ਅਪੀਲ, ਖਾਸ ਅਪੀਲ ਇਹਨਾਂ ਨੇ ਕੀਤੀ ਹੈਗੀ ਕਿ ਜਿਹੜੇ ਤੁਹਾਡੇ ਇਲਾਕੇ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੀ ਬਾਂਹ ਫੜੋ, ਉਹਨਾਂ ਦਾ ਸਾਥ ਦਿਓ, ਕਿਉਂਕਿ ਬਹੁਤ ਸਾਰੇ ਪਿੰਡ ਐਸੇ ਨੇ ਜਿੱਥੇ ਕਿ ਗ੍ਰੰਥੀ ਸਿੰਘਾਂ ਦੀਆਂ ਜਿਹੜੀ ਤਨਖਾਹ ਹੈ ਸੇਵਾ ਦੇ ਰੂਪ ਦੇ ਵਿੱਚ ਉਹਨਾਂ ਨੂੰ ਮਿਲਦੀ ਆ ਉਹ ਬਹੁਤ ਘੱਟ ਆ। ਪੰਜ ਹਜ਼ਾਰ ਰੁਪਏ ਦੇ ਵਿੱਚ ਜਾਂ ਫਿਰ ਸੱਤ ਹਜ਼ਾਰ ਰੁਪਏ ਦੇ ਵਿੱਚ, ਇੰਨੇ ਦੇ ਵਿੱਚ ਗੁਜ਼ਾਰਾ ਜਿਹੜਾ ਗ੍ਰੰਥੀ ਸਿੰਘ ਦਾ ਨਹੀਂ ਹੋ ਸਕਦਾ, ਕਿਉਂਕਿ ਉਸਦੇ ਵੀ ਬੱਚੇ ਨੇ, ਉਸਦਾ ਵੀ ਜੀਅ ਕਰਦਾ ਕਿ ਮੇਰੇ ਬੱਚੇ ਵੀ ਜਿਹੜੇ ਸੀ ਬੀ ਐਸ ਈ ਸਕੂਲਾਂ ਦੇ ਵਿੱਚ ਪੜ੍ਹਨ ਜਾਂ ਆਪਣਾ ਪੂਰਾ ਪਰਿਵਾਰ ਨੂੰ ਪਾਲਣਾ ਮਹਿੰਗਾਈ ਦੇ ਦੌਰ ਦੇ ਵਿੱਚ ਬਹੁਤ ਔਖਾ ਹੋ ਜਾਂਦਾ। ਤਾਂ ਅਜਿਹੇ ਦੇ ਵਿੱਚ ਜਦੋਂ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ ਤਾਂ ਫਿਰ ਉਹ ਸਿੱਖੀ ਦੇ ਨਾਲੋਂ ਦੂਰ ਚਲੇ ਜਾਂਦੇ, ਉਹਨਾਂ ਦੇ ਬੱਚੇ ਚਲੇ ਜਾਂਦੇ ਨੇ ਜਾਂ ਫਿਰ ਉਹ ਗ੍ਰੰਥੀ ਸਿੰਘ ਵਾਲੀ ਲਾਈਨ ਦੇ ਵਿੱਚ ਨਹੀਂ ਆਉਂਦੇ। ਕਿਤੇ ਨਾ ਕਿਤੇ ਮਨ ਦੇ ਵਿੱਚ ਰੋਸ ਗਿਲਾ ਜ਼ਰੂਰ ਹੁੰਦਾ, ਭਾਵੇਂ ਕਿ ਉਹ ਬੋਲ ਕੇ ਨਹੀਂ ਕਹਿ ਸਕਦੇ ਹੁੰਦੇ, ਕਿਉਂਕਿ ਜੇਕਰ ਕਹਿਣਗੇ ਤਾਂ ਪਿੰਡ ਦੇ ਵਿੱਚ ਕਈ ਵਾਰ ਉਹ ਜਿਹਾ ਮਾਹੌਲ ਬਣ ਜਾਂਦਾ ਤਲਖੀ ਭਰਿਆ, ਤਾਂ ਮਨ ਦੇ ਵਿੱਚ ਉਹਨਾਂ ਦੇ ਅੰਦਰੋਂ ਅੰਦਰੀ ਚੀਸ ਪੈਂਦੀ ਰਹਿੰਦੀ ਆ। ਪਰ ਹੁਣ ਲੋੜ ਆ ਗਈ ਆ, ਸਮਾਂ ਆ ਗਿਆ ਕਿ ਗ੍ਰੰਥੀ ਸਿੰਘਾਂ ਦੀ ਬਾਂਹ ਫੜੀ ਜਾਵੇ। ਤਾਂ ਕਈ ਖਬਰਾਂ ਨੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚੋਂ ਆ ਰਹੀਆਂ ਨੇ ਕਿ ਪਿੰਡ ਦੀ ਜਿਹੜੀ ਸੰਗਤ ਆ ਉਹਨਾਂ ਦਾ ਮਾਣ ਸਤਿਕਾਰ ਵੀ ਕਰ ਰਹੀ ਆ ਤੇ ਉਹਨਾਂ ਨੂੰ ਪੂਰਾ ਸਨਮਾਨ ਵੀ ਦੇ ਰਹੀ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਸਮਰਾਲਾ, ਗੜੀ ਬੇਟ।